ਅਕਾਲ ਜੀ, welcome Ohi Trucker Behn Bhra ਦੇ ਵਲੌਗ ਚ। ਕੈਸੇ ਹੋ?
ਵੀ ਸੱਜਣੋ, ਆਪਾਂ ਪਹੁੰਚ ਚੁੱਕੇ ਹਾਂ ਇਸ ਵਕਤ ਕੈਲਗਰੀ, ਤੇ ਕੈਲਗਰੀ ਆ ਗਿਆ ਆਪਾਂ ਲੋਡ ਕਰ ਦਿੱਤਾ ਅਨਲੋਡ, ਤੇ ਆਹ ਖੜਾ ਹੈ ਆਪਣਾ ਟਰੱਕ, ਆਹ ਖੜਾ ਆਪਣਾ ਟ੍ਰੇਲਰ। ਟ੍ਰੇਲਰ ਤੋਂ ਆਪਾਂ ਲੋਡ ਕਰ ਦਿੱਤਾ ਆ ਅਨਲੋਡ, ਤੇ ਹੁਣ ਆਪਾਂ ਇਹਨੂੰ ਕਰਨਾ ਯੂਪੀਐਸ ਡ੍ਰੌਪ। ਉਹ ਸਾਹਮਣੇ ਮੇਰੇ ਹਿਸਾਬ ਨਾਲ ਯੂਪੀਐਸ ਆ, ਉੱਥੇ ਇਹਨੂੰ ਡ੍ਰੌਪ ਕਰਕੇ ਚੱਲਦੇ ਆ, ਤੇ ਫਿਰ ਆਪਾਂ ਸ਼ਾਵਰ ਸ਼ੂਵਰ ਲੈਨੇ ਆ, ਪੰਪ ਤੇ ਨਹਾਉਣੇ ਨਹੁੰਨੇ ਆ ਚੱਲ ਕੇ। ਤੇ ਇੱਥੇ ਬਹੁਤ ਜ਼ਿਆਦਾ ਸਨੋ ਜੰਮੀ ਹੋਈ ਆ, ਠਾੜਾ ਹੋਈ ਪਈ ਸਨੋ ਦੀ ਆ, ਸਾਰੀ ਬਰਫ਼ ਜੰਮੀ ਹੋਈ ਆ, ਸਲਿਪਰੀ ਹੋਇਆ ਪਿਆ, ਸਲਿਪਰੀ ਹੋਇਆ ਬੜਾ ਹੈ। ਕੈਲਗਰੀ ਸਾਰਾ ਵਾਈਟ ਵਾਈਟ ਹੋ ਗਿਆ ਸੱਜਣੋ। ਬਰੈਂਪਟਨ ਅਜੇ ਘੱਟ ਆ, ਇੱਥੇ ਜ਼ਿਆਦੇ ਆ। ਬਸ ਐਂ ਬੈਕ ਕਰਕੇ ਲਾ ਦਿੰਦੇ ਤੇ ਇੱਥੇ ਲੱਦ ਦਿੰਦੇ, ਲਾ ਲੈਂਦੇ ਆ।
ਵਿੰਡਸ਼ੀਲਡ ਕਹਿੰਦਾ ਪੈਸੇਂਜਰ ਸਾਈਡ ਇਹਦਾ ਇਹਦੀ ਟਿਕਟ ਨਹੀਂ ਹੈਗੀ। ਉਹ ਕਹਿੰਦਾ ਕੋਈ ਚੱਕਰ ਨਹੀਂ ਹੈ, ਕਹਿੰਦਾ ਫਿਰ ਪੈ ਜਾਣੀ ਹੈ। ਕਹਿੰਦਾ ਜੇ ਡਰਾਈਵਰ ਸਾਈਡ ਆ ਗਈ ਕਰੈਕ, ਫਿਰ ਆਪਾਂ ਨੂੰ ਚੇਂਜ ਕਰਾਉਣਾ ਪੈਣਾ।
ਬਸ ਠੀਕ ਆ ਹੁਣ।
ਹਾਂ, ਮੈਂ ਕਿਹਾ ਸ਼ੋਰ ਆ ਨਾ? ਕਹਿੰਦੇ ਹਾਂ, ਇੱਧਰਲੀ ਸਾਈਡ ਤੇ ਨਹੀਂ ਹੈਗਾ ਇਹਦਾ, ਇਹਦੀ ਟਿਕਟ ਨਹੀਂ ਹੈਗੀ। ਤਾਂ ਹੀ ਫਿਰ ਸਕੇਲ ਵਾਲੇ ਆਪਾਂ ਨੂੰ ਦੋ ਤਿੰਨ ਵਾਰੀ ਰੋਕਿਆ, ਅਕਸਰ ਉਹਨਾਂ ਨੂੰ ਦਿਖਦੀ ਹੋਊਗੀ।
ਚਲੋ ਆਪਾਂ ਨੂੰ ਤਾਂ ਕੋਈ ਚੱਕਰ ਨਹੀਂ, ਜੇ ਨਹੀਂ ਕਰੈਕ ਦਾ ਕੋਈ ਚੱਕਰ ਆ, ਥੋੜਾ ਜਿਹਾ ਕਰੈਕ ਆ ਸਾਡੀ ਸ਼ੀਟ 'ਚ, ਅਸੀਂ ਉਹਨੂੰ ਕਿਹਾ ਸੀ ਪਵਾਉਣੀ ਆ, ਕਹਿੰਦੇ ਕੋਈ ਚੱਕਰ ਨਹੀਂਗਾ।
ਉਹ ਕਹਿੰਦੇ ਨਹੀਂ।
ਆਪਾਂ ਤਾਂ ਬੁੱਕ 'ਚ ਪਾਉਨੇ ਆ,
ਹਾਂ, ਆਪਾਂ ਤਾਂ ਪਾ ਦਿੰਦੇ ਹੁੰਦੇ ਆ ਫਿਰ ਵੀ, ਪਰ
ਬਸ ਗੱਲ ਖਤਮ, ਆਪਾਂ ਬੁੱਕ 'ਚ ਪਾਉਣੀ ਨਹੀਂ, ਹਟਣਾ ਆਪਾਂ ਨੂੰ ਇਹ ਆ। ਲਓ ਜੀ ਸੱਜਣੋ, ਹੁਣ ਆਪਾਂ ਚੱਲਦੇ ਜਾ ਰਹੇ ਆ, ਆਪਾਂ ਜਾ ਕੇ ਟ੍ਰੇਲਰ ਡ੍ਰੌਪ ਕਰਨਾ ਆ।
ਕੋਈ ਐਰੋ ਡਰਾਈਵ ਹੀ ਆ ਨਾ ਯੂਪੀਐਸ। ਹਾਂ,
ਤੂੰ ਉਹਨਾਂ ਨੂੰ ਕਹਿ ਦੇਣਾ ਵੀ ਐ ਤੁਰਿਆ ਨਹੀਂ ਆਣਾ।
ਮੈਂ ਉਹਨਾਂ ਨੂੰ ਕਹਿ ਇੰਨਾ ਦੱਸਤਾ ਕਿ ਉਹ ਕਹਿੰਦੇ ਉੱਥੇ ਜਾਣ ਜੋਗੀ ਬੁੱਕ ਹੈਗੀ ਆ। ਮੈਂ ਕਿਹਾ ਉੱਥੇ ਜਾਣ ਜੋਗੀ ਤਾਂ ਮੇਰੇ ਕੋਲੇ ਹੈਗੀ ਆ।
ਹਾਂ,
ਤੇ ਕਹਿੰਦੇ ਠੀਕ ਆ, ਉੱਥੇ ਟ੍ਰੇਲਰ ਡ੍ਰੌਪ ਕਰਕੇ ਚੈੱਕ ਇਨ ਕਰ ਦੋ, ਉਹਨਾਂ ਨੂੰ ਪਤਾ ਲੱਗ ਜਾਊ, ਕਿਸੇ ਹੋਰ ਲੋਡ ਲਈ ਯੂਜ਼ ਕਰ ਲੈਣਗੇ ਆ ਟ੍ਰੇਲਰ। ਮੈਂ ਕਿਹਾ ਠੀਕ ਆ। ਮੈਂ ਕਹਿੰਦਾ ਸਾਨੂੰ ਕੱਲ ਨੂੰ ਜਗਾਉਂਗੇ ਨਾ ਲੋਡ? ਮੈਂ ਕਿਹਾ ਵੀ ਸਾਡੇ ਕੋਲ ਡਰਾਈਵ ਨਹੀਂ। ਫਿਰ ਉਹ ਕੁੜੀ ਨੇ ਉਹਨੂੰ ਦੱਸਤਾ ਕਿ ਕਹਿੰਦੇ ਉਹਨਾਂ ਕੋਲ ਡਰਾਈਵ ਨਹੀਂ ਹੈਗੀ ਗੀ।
ਜਾ ਕੇ ਤੂੰ ਮੇਰੀ ਜਿਹੜੀ ਝੰਡੀ ਕੀਤੀ ਆ ਨਾ, ਮੈਨੂੰ ਉਹਨਾਂ ਨੇ ਦੱਸ ਦਿੱਤਾ ਸਾਰਾ। ਆ ਲੈਣ ਗਿਆ ਮੈਂ ਅੰਦਰ ਯੂਪੀਐਸ, ਉਹਨਾਂ ਨੇ ਦੱਸਤਾ ਵੀ ਇਹਨੇ ਤੈਨੂੰ ਕਿਹਾ ਵੀ ਇਹ ਮੇਰਾ ਹੈਲਪਰ ਰੱਖਿਆ ਹੋਇਆ ਵਾ।
ਬਾਈ ਉਹ ਝੂਠ ਬੋਲਦਾ ਬਾਈ, ਉਹ ਆਪਣੇ ਚ ਫੁੱਟ ਪਵਾਉਂਦਾ ਵਾ।
ਕਿੱਡੀ ਭੁੱਖ ਆ, ਉਹਨਾਂ ਨੂੰ ਕਹਿੰਦੀ ਹੈਲਪਰ ਹੀ ਆ ਮੇਰਾ।
ਨਹੀਂ, ਉਹ
ਜਦੋਂ ਮੈਨੂੰ ਕਹਿੰਦਾ ਨਾ ਇੱਥੇ ਮੈਨੂੰ ਨਕਸ਼ਾ ਵਿਖਾਉਣ ਲੱਗ ਪਿਆ, ਇੱਥੇ ਡ੍ਰੌਪ ਕਰਕੇ ਇੱਥੋਂ ਐਂ ਕਰ ਲਈ, ਐਂ ਕਰ ਲਈ। ਮੈਂ ਕਿਹਾ ਮੈਨੂੰ ਪਤਾ, ਮੈਂ ਬਹੁਤ ਵਾਰੀ ਚੱਕਿਆ। ਕਹਿੰਦਾ ਫਿਰ ਇਹਦਾ ਮਤਲਬ ਇਹ ਆ ਹੈਲਪਰ, ਤੂੰ ਹੈਲਪਰ ਨਹੀਂ ਗਾ,
ਨਹੀਂ, ਉਹਨੇ ਬਾਅਦ ਚ ਤੈਨੂੰ ਦੱਸਿਆ ਵੀ ਨਹੀਂ, ਇਹਨੇ ਐ ਨਹੀਂ ਕਿਹਾ ਸੀ, ਇਹਨੇ ਕਿਹਾ ਸੀ ਨੋ ਨੋ ਕੋ ਡਰਾਈਵਰ।
ਕੋ ਡਰਾਈਵਰ ਆ ਮੈਂ।
ਹਾਂ, ਉਹ ਤਾਂ ਹੈਗਾ ਹੀ ਆ।
ਆਹ ਕਦੇ ਬੰਦ ਕਰਤਾ ਇਹਨਾਂ ਨੇ?
ਪਤਾ ਨਹੀਂ, ਖੋਲ ਦੇਣਗੇ ਦੁਬਾਰਾ।
ਸੀਟ ਬੈਲਟ ਤਾਂ ਨਹੀਂ ਲਾਉਣ ਵਾਲੀ ਕਿਤੇ ਦੀ।
ਨਹੀਂ ਨਹੀਂ,
ਲਓ ਜੀ ਸੱਜਣੋ, ਇੱਥੇ ਆ ਕੇ ਗੇਟ ਬੰਦ ਹੋ ਗਿਆ, ਪਰ ਇਹਨਾਂ ਨੇ ਖੋਲ ਦਿੱਤਾ ਆ।
ਇੱਕ ਵਾਰੀ ਕੋਈ ਹੋਰ ਲੰਘਿਆ ਹੋਣਾ ਨਾ।
ਪਰਲੇ ਪਾਸੇ ਜਹਾਜ਼ ਵੀ ਹੈ, ਤੈਨੂੰ ਵਿਖਾਊਂਗਾ ਮੈਂ। ਪਤਾ ਨਹੀਂ ਤੂੰ ਵੇਖੀ ਕਦੇ ਜਹਾਜ਼ ਕਿ ਨਹੀਂ?
ਹਾਂ, ਅਸੀਂ ਤੇ ਵੇਖੇ ਹੀ ਨਹੀਂ ਭਾਈ ਜਹਾਜ਼ ਕਦੇ।
ਤੈਨੂੰ ਜਹਾਜ਼ ਵਿਖਾਉਣਾ ਚੱਲ ਅੱਜ। ਆ ਯੂਪੀਐਸ ਵਾਲਿਆਂ ਦੇ ਆਪਦੇ ਟਰੱਕ ਹੁੰਦੇ ਆ, ਸ਼ੰਟਰ ਟਰੱਕ ਹੁੰਦੇ ਆ, ਤੇ ਇਹਨਾਂ ਦੇ ਸਿਟੀ ਵਾਲੇ ਟਰੱਕ ਹੁੰਦੇ ਸੱਜਣੋ। ਆ ਇਹਨਾਂ ਦੇ ਟ੍ਰੇਲਰ ਹੁੰਦੇ ਤੇ ਆ ਤੁੱਚ ਡਰਾਈਵਰ ਹੁੰਦੇ ਆ।
ਚਪੇੜਾਂ ਹੁਣੇ ਖਾਣੀਆਂ ਕਿ ਪੰਪ ਤੇ ਜਾ ਕੇ ਖਾਣੀਆਂ?
ਤੈਨੂੰ ਮੈਂ ਦੱਸੂ ਨਾ, ਤੂੰ ਜਿਹੜਾ ਕੋ ਬੋਲ ਕੇ ਆਈ ਆ, ਮੈਂ ਤੇ ਘਰੇ ਡੈਡੀ ਨੂੰ ਸ਼ਿਕਾਇਤ ਲਾਉਣੀ
ਮੈਂ ਕੁਛ ਨਹੀਂ ਬੋਲ ਕੇ ਆਈ। ਉਹਨੇ ਮੈਨੂੰ ਆਪ ਕਿਹਾ, ਕਹਿੰਦਾ, "Is he your helper?" ਮੈਂ, "No no he is my brother." ਮੈਂ ਕਿਹਾ, "Is my co driver." ਮੈਂ, "We are siblings."
ਆ। ਆ ਆ ਆ ਜਿਹੜਾ ਨਾ, ਆ ਜਿਹੜਾ ਟ੍ਰੇਲਰਾਂ ਦੇ ਵਿਚਾਲੇ ਜਿਹੜੇ ਦੋ ਦੋ ਪਾਏ ਹੁੰਦੇ ਨਾ, ਇਹਨਾਂ ਦੇ ਵਿਚਾਲੇ ਲੱਗਾ ਹੁੰਦਾ ਸੱਜਣੋ।
ਕਹਿੰਦਾ ਕਹਿੰਦਾ ਕੋ- ਕਹਿੰਦਾ ਤੇਰਾ ਹੈਲਪਰ ਆ। ਹਾਏ, ਮੈਂ ਯੈਸ ਕਹਿ ਦੇਣਾ ਸੀ, ਮੈਂ ਕਹਿਣਾ ਸੀ, "Yes, he is my helper."
Yes ਕੀ ਤੂੰ ਉਹਨਾਂ ਨੂੰ ਕਿਹਾ, ਪਰ ਪਰ ਤੂੰ ਉਹਨਾਂ ਨੂੰ ਕਿਹਾ ਵੀ ਤੇ ਮੇਰਾ ਹੈਲਪਰ ਆ, ਪਰ ਪਰ ਉਹਨਾਂ ਨੇ ਇਹ ਗੱਲ ਕਹਿਤੀ ਵੀ ਇਹ ਤੇਰੀ ਹੈਲਪਰ ਆ, ਤੂੰ ਇਹਦਾ ਹੈਲਪਰ ਨਹੀਂ।
ਡਾਲਾ ਖੋਲਣ ਨੂੰ ਰੱਖਿਆ ਮੈਂ। ਨਹੀਂ ਕਿਹਾ ਮੈਂ। ਨਹੀਂ, ਉਹਨਾਂ ਨੇ ਕਿਹਾ, ਉਹ ਕਹਿੰਦੇ ਵੀ ਤੂੰ ਨਹੀਂ ਆਈ ਤਾਂ ਫਿਰ ਇਹ ਤੂੰ ਹੈਲਪਰ ਹੋਈ।
ਉਹਨਾਂ ਨੇ ਇਹ ਗੱਲ ਕਹੀ ਕਿਹੜੀ ਕਹੀ ਤੇਰੇ ਸਾਹਮਣੇ?
ਮੈਂ ਕਿਹਾ ਨਹੀਂ ਨਹੀਂ। ਕਹਿੰਦਾ, "ਨੋ ਨੋ, ਆਮ ਕਿਡਿੰਗ."
ਨਾ ਨਾ ਨਾ, ਹੁਣ ਮੁੱਕਰ ਨਾ।
ਲੈ ਯਾਰ, ਹੱਦ ਹੋ ਗਈ ਆ।
ਹੁਣ ਮੈਂ ਸਮਝ ਗਿਆ ਵਾਂ, ਉਹਨੇ ਕਹਿਤਾ, ਉਹਨੇ ਬੰਦਾ ਵੇਖ ਕੇ ਦੱਸਤਾ ਪਰਖ ਕੇ। ਤੂੰ ਝੂਠ ਮਾਰਿਆ ਉਹਨੂੰ, ਫੇਰ ਵੀ ਉਹਨੇ ਬੰਦਾ ਪਰਖ ਕੇ ਦੱਸਤਾ ਤੈਨੂੰ।
ਮੈਂ ਕੋਈ ਝੂਠ ਨਹੀਂ ਮਾਰਿਆ।
ਉਹਨੇ ਬਾਅਦ ਚ ਆਪ ਕਿਹਾ ਨਾ ਆਪਦੇ ਮੂੰਹ ਹੀ ਵੀ ਇਹ ਆ ਕੋ ਇਹ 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 ਆ ਜਿਹੜੀ ਇਹ ਜਿਹੜੀ ਆ ਇਹ ਹੈਲਪਰ ਲੱਗਦੀ ਮੈਨੂੰ।
ਕੀ ਮੂਈ ਮੂਈ ਕੀ ਕਹਦਾ ਮੂਈ?
ਕਿਹਾ ਨਹੀਂ ਉਹਨੇ? ਦੱਸ ਦੇ। ਮੈਂ ਤਾਂ ਉਹਨੂੰ ਕੁਛ ਕਿਹਾ ਹੀ ਨਹੀਂ।
ਨਹੀਂ, ਆਈ ਨਹੀਂ ਉਹਨੇ ਕਿਹਾ, ਐ ਨਹੀਂ ਉਹਨੇ ਕਿਹਾ ਕੁਛ ਵੀ।
ਮੈਂ ਉਹਨੂੰ ਜਦੋਂ ਕਿਹਾ ਆਮ ਕਮਿੰਗ ਮੈਨੀ ਟਾਈਮਸ, ਉਹਨੇ ਕੀ ਕਿਹਾ ਅੱਗੋਂ?
ਬਦਤਮੀਜ਼।
ਕਹਿੰਦਾ ਉਹ ਇਹ ਕਹਿੰਦਾ ਇਹ ਇਹ ਮੈਨੂੰ ਕਹਿ ਰਹੀ ਸੀ ਉਹ ਮੇਰਾ ਹੈਲਪਰ ਆ, ਪਰ ਮੈਨੂੰ ਪਤਾ ਲੱਗ ਗਿਆ ਵੀ ਤੂੰ ਨਹੀਂ, ਇਹ ਹੈਲਪਰ ਆ।
ਮੈਂ ਨਹੀਂ ਕਿਹਾ। ਉਹ ਵੀਰੇ ਫੁੱਟ ਪਵਾਉਂਦਾ ਹੀ ਭੈਣ ਭਰਾ ਦੇ ਰਿਸ਼ਤੇ 'ਚ।
ਤੇਰੇ ਸਾਹਮਣੇ ਕਿਹਾ ਉਹਨੇ ਮੂੰਹ ਤੇ, ਉਦੋਂ ਤਾਂ ਬੋਲੀ ਨਹੀਂ ਤੂੰ।
ਮੈਂ ਫਿਰ ਉਹ ਤਾਂ ਮੈਂ ਥੋੜਾ ਮੈਂ ਹੱਸ ਲਈ ਇਹਦੇ ਤੇ।
ਹਾਂ, ਹੁਣ ਦੱਸੂ ਨਾ ਮੈਂ ਤੈਨੂੰ। ਲੋ ਵੀ ਸੱਜਣੋ, ਆਓ ਉੱਥੇ ਆਪਾਂ ਟ੍ਰੇਲਰ ਡ੍ਰੌਪ ਕਰਨਾ ਉੱਥੇ, ਆਓ ਉੱਥੇ। ਪਰ ਮੈਂ ਪਿਛਲੀ ਵਾਰੀ ਇੱਥੇ ਡ੍ਰੌਪ ਕਰਨ ਲੱਗਾ, ਮੈਨੂੰ ਆਂਦੇ ਉਧਰ ਲਾ ਦੇ, ਇੱਥੇ ਨਾ ਲਾ। ਚਲੋ ਵੇਖਦੇ ਹਾਂ ਕੀ ਬਣਦਾ।
ਮੈਨੂੰ ਤਾਂ ਕਿਤੇ ਵੀ ਲਾਉਣ ਦੇ ਦੇਣ ਤਾਂ ਬਹੁਤ ਵੱਡੀ ਗੱਲ ਆ।
ਚਲੋ ਇੱਥੇ ਹੁਣ ਸਾਡੀ ਕੁੜੀ ਕਰੂਗੀ ਟ੍ਰੇਲਰ ਡ੍ਰੌਪ ਬੈਕ ਇੱਥੇ, ਤੇ ਮੈਂ ਇਹਦੀ ਵੀਡੀਓ ਬਣਾਉਂਗਾ ਅੱਜ।
ਜਗ੍ਹਾ ਹੀ ਬੜੀ ਥੋੜੀ ਆ, ਜਗ੍ਹਾ ਹੀ ਬਹੁਤ ਥੋੜੀ ਦਿੱਤੀ ਯਾਰ।
ਅੱਜ ਮੈਂ ਵੀਡੀਓ ਬਣਾਉ।
ਪੁੱਠੇ ਹੱਥ ਦੀ ਬੈਗ ਲਵਾਈ ਜਾਂਦੇ ਮੇਰੇ ਤੋਂ, ਤੇ ਤਾਂ ਸਿੱਧੀ ਨਹੀਂ ਲੱਗੇ ਛੇਤੀ, ਇਹਨਾਂ ਨੇ ਪੁੱਠੇ ਪਾਸੇ ਫਸਾਤਾ ਮੈਨੂੰ।
ਇੱਥੇ ਬੈਕ ਲਾ ਦੇ ਆ ਟ੍ਰੇਲਰ ਦੇ ਨਾਲ।
ਪੁੱਠੇ ਹੱਥ ਦੀ ਬੈਗ, ਹੁਣ ਮੈਂ ਕੀ ਕਰਾਂ ਦੱਸੋ?
ਚਲੋ ਜੀ, ਕਹਿੰਦੇ ਹੁਣ ਅੱਜ ਸਾਡੀ ਕੁੜੀ ਲਾਊਗੀ ਬੈਕ, ਉਹ ਵੀ ਇੱਥੇ, ਉਹ ਵੀ ਅੱਗੋਂ ਥੋੜਾ ਜਿਹਾ ਥਾਂ ਹੀ ਆ ਬਸ। ਚਲੋ ਜੀ, ਕਹਿੰਦੇ ਤਰਵੰਜਾ ਫੁੱਟਾ ਲਾਉਣਾ ਸੌਖਾ ਹੀ ਆ। ਦਾ ਲਾਵਾਂ ਪੁੱਠੇ ਹੱਥ ਬੈਕ। ਸਾਡੇ ਜਿਹੜੇ ਚੰਡੇ ਕਹਿੰਦੇ ਪੁੱਠੇ ਹੱਥ, ਕੁਛ ਤੈਨੂੰ ਐਂਗਲ ਕੁਛ ਕੁਛ ਪਾਸੇ ਤੈਨੂੰ ਕਿਸੇ ਪਾਸੇ ਦਿਸਦਾ ਤੇ ਫਿਰ ਤੂੰ ਕੀ ਕਿਹੜੇ ਹਿਸਾਬ ਨਾਲ ਟਰੱਕ ਐ ਟੇਢਾ ਕਰਕੇ ਲਿਆ ਵਾ ਚੜਾਤਾ।
ਨਾ।
ਲੋਕ ਸਿੱਧਾ ਖੜਾਉਂਦੇ ਐ ਤੇ ਇਧਰੋਂ ਬੈਕ ਕਰਦੇ ਐ, ਟੇਢਾ ਡਾਦਾ ਐ ਨੂੰ ਕਰਤਾ, ਚੱਕਤਾ ਐ, ਨਾਗ ਬਣਾਤਾ ਇਹਦਾ।
ਲੱਗ ਜੂਗਾ, ਲੱਗ ਜੂਗਾ
ਚੱਲ ਚੱਲ ਬਣਾ ਨਾਗ, ਪਰਾਂ ਨੂੰ ਪਰਾਂ ਨੂੰ ਘੁਮਾ ਇਹਨੂੰ।
ਯਾਰ। ਵੀਰੇ ਐ, ਵੀਰੇ ਐ ਨਾ ਕਰ, ਉਧਰ ਨਹੀਂ ਘੁਮਾਉਣ।
ਬੈਕ ਹੀ ਨਹੀਂ ਹੋਣਾ ਜਿਹੜੇ ਹਿਸਾਬ ਨਾਲ ਤੂੰ ਕਰੀ ਜਾਨੀ ਆ, ਜਾਣਾ ਹੀ ਨਹੀਂ ਉੱਥੇ।
ਸ਼ੋਰ ਆ।
ਨਾ ਦੱਸ, ਜਦੋਂ ਨੂੰ ਤੂੰ ਉੱਥੇ ਲੈ ਕੇ ਆਣਾ, ਤੂੰ ਟਾਇਰ ਪਿਛਾਂਹ ਲੰਘ ਜਾਣੇ ਆ।
ਮੈਨੂੰ ਤਾਂ ਕੋਈ ਦੀਂਦਾ ਹੀ ਨਹੀਂ ਪਿਆ ਇੱਧਰ, ਮੈਂ ਤੈਨੂੰ ਸਹੀ ਗੱਲ ਕਹਾਂ, ਮੈਨੂੰ ਨਹੀਂ ਕੋਈ ਦੀਂਦਾ ਪਿਆ।
ਤੇ ਤੈਨੂੰ ਦਿਸਣਾ ਵੀ ਨਹੀਂ। ਪਿੱਛੇ ਟਰੱਕ ਖੜਾ ਵੇਖ ਉਧਰ, ਤੇਰੇ ਪਿੱਛੇ ਟਰੱਕ ਆਉਂਦਾ ਪਿਆ।
ਯਾਰ ਉਹਨੂੰ ਕਹਿ ਲੰਘ ਜਾ ਯਾਰ। ਯਾਰ ਮੈਨੂੰ ਨਹੀਂ ਪਤਾ, ਆਪੇ ਲਾ ਲਾ।
ਲਾਈਵ ਸੱਜਣੋ, ਕੌਣ ਕੌਣ ਅਸਲੀ ਡਰਾਈਵਰ ਆ ਤੇ ਕੌਣ ਦੂਜਾ, ਇਹ ਤੁਸੀਂ ਦੇਖ ਹੀ ਲਿਆ ਹੁਣ।
ਉਹਨੂੰ ਲੰਘਾਇਆ, ਉਦੋਂ ਦਾ ਫਸਿਆ ਰਹੂਗਾ ਉਹ ਵਿਚਾਰਾ।
ਚੱਲ ਠੀਕ, ਚੱਲ ਤੂੰ ਬੈਕ ਲਾਉਣਾ ਲਾ ਲਾ ਫਿਰ।
ਮੈਨੂੰ ਹਾਈ ਕਹਿ ਕੇ ਗਏ ਹੋ, ਮੈਨੂੰ ਸਾਰੇ ਜਾਣਦੇ ਆ।
ਜਾਣਨ ਕਿਹਨੇ ਲਾਇਆ?
ਯਾਰ ਇਹਨੂੰ ਕਿ ਤੂੰ ਵੀ ਲੰਘ ਜਾ।
ਢਿੱਡ 'ਚ ਕਹਿੰਦੇ ਨੇ ਭੁੱਖ। ਉਹਨੇ ਤੇਰੀ ਬੈਕ ਲਾਉਂਦਾ ਵੇਖਣਾ ਤੈਨੂੰ, ਉਹ ਤੇਰਾ ਫੈਨ ਆ ਉਹ।
ਮੈਂ ਨਹੀਂ ਮੈਂ ਨਹੀਂ ਵੇਖਾਉਣਾ ਉਹਨੂੰ, ਮੈਂ ਨਹੀਂ ਉਹਨੂੰ ਬੈਕ ਲਾਉਂਦੇ ਦਿਖਾਉਂਦੀ ਆਪਦੇ ਆਪ ਨੂੰ।
ਕਿਉਂ ਰੇਸਾਂ ਮਾਰਦੀ?
ਯਾਰ ਹੁਣ ਹੋ ਗਿਆ, ਹੁਣ ਦਿਖਣ ਲੱਗ ਗਈ। ਹੁਣ ਤਾਂ ਛੇਤੀ ਲਾ ਦੇਣਾ, ਉਹ ਤਾਂ ਦੂਜਾ ਸ਼ੰਟਰ ਆ।
ਆਹ ਟ੍ਰੇਲਰਾਂ ਦੀ ਥਾਂ ਵੇਖ ਹੈਗਾ ਕਿਤੇ ਇੱਥੇ ਲਾ ਦਈਏ।
ਯਾਰ ਇੱਥੇ ਹੀ ਆ, ਇੱਧਰ ਵੀ ਦੇਖਿਆ ਵਾ,
ਗਾਂ ਵੇਖਿਆ ਕਿਤੇ ਥਾਂ ਹੈਗਾ, ਬੈਕ ਕਰਕੇ ਆਂ ਲਾ ਦੇ।
ਤੁਰ ਕੇ ਜਾ ਕੇ ਵੇਖਿਆ ਵਾ।
ਨਹੀਂ ਜਹਾਜ਼ ਕਰਾ ਲਾ।
ਮੈਂ ਕਿਹਾ shut up।
ਜਦੋਂ ਇਹਨੂੰ ਬੈਕ ਲਾਉਣ ਦੀ ਵਾਰੀ ਆ ਜਾਂਦੀ ਬਸ ਹਿੱਲ ਜਾਂਦਾ ਦਿਮਾਗ ਇਹਦਾ। ਲੱਗਣਾ ਤਾਂ ਨਹੀਂ ਅੱਜ ਇਹਦਾ ਲਹੂ ਪੀਣਾ। ਅੱਜ ਇਹਦਾ ਮੈਂ ਪੂਰਾ ਲਹੂ ਪੀ ਕੇ ਛੱਡੂੰਗਾ। ਵੇਖਦੇ ਹਾਂ ਕੀ ਕਰਦੀ ਹੁਣ। ਇਹਨੂੰ ਕਹਿਣਾ ਬੈਕ ਲਾ, ਮੈਨੂੰ ਨਹੀਂ ਆਉਂਦਾ ਲਾਉਣਾ। ਹੁਣ ਇਹਨੇ ਕਹਾਣੀ ਸਾਰੀ ਖਰਾਬ ਕਰਤੀ, ਹੁਣ ਮੈਨੂੰ ਕਹਦਾ ਬੈਕ ਲਾ ਦੇ ਤੇ ਬਾਅਦ ਚ ਬਸ ਖਤਮ ਕਰਨੀ। ਲਓ ਜੀ, ਕਹਿੰਦੇ ਟਰੱਕਰ ਗੱਲ ਪਹੁੰਚ ਚੁੱਕੇ ਨੇ, ਕਹਿੰਦੇ ਟਰੱਕ ਬੈਕ ਲਾਵਾਂ, ਹਾਰ ਹੂਰ ਪਾਵਾਂ ਲਿਆ ਕੇ।
ਲਾਉਂਗੇ ਆਪੇ ਲਾਉ, ਅਸੀਂ ਆਪੇ ਲਾ ਦਾਂਗੇ। ਅਸੀਂ ਉੱਤਰ ਕੇ ਪਿੱਛੇ ਜਾ ਕੇ ਦੇਖ ਆਵਾਂਗੇ, ਸਾਨੂੰ ਨਾ ਦਿਖੂਗਾ। ਹਾਂ
ਟੈਂ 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 ਟੈਂ।
ਲੈ ਗਿਆ ਉਹ।
ਅੱਜ ਤੁਸੀਂ ਵੇਖੋਗੇ ਹਰਪਿੰਦਰ ਸਿੰਘ ਦੇ ਨਾਲ ਲਾਈਵ ਰਿਪੋਰਟਿੰਗ, ਟਰੱਕ ਗੱਲ ਬੈਕ ਕਰਦੀ ਹੋਈ ਟਰੱਕ।
ਯਾਰ ਮੈਂ ਬਹੁਤ ਵਾਰੀ ਕਿਹਾ, ਮੈਂ ਇੱਕ ਮਿੰਟ, ਪਿਛਲੀ ਵਾਰੀ ਯੂਪੀਐਸ ਉੱਥੇ ਇੱਥੇ ਸਾਰੇ ਕਿਤੇ ਮੈਂ ਆਪੇ ਲਾਇਆ, ਪਰ ਜਦੋਂ ਤੂੰ ਮੇਰੇ ਸਰਾਣੇ ਫੋਨ ਫੜ ਕੇ ਆਇਆ ਨਾ, ਫਿਰ ਨਹੀਂ ਮੈਥੋਂ ਲੱਗਦਾ।
ਯਾਰ ਇਹ ਥੋੜੀ ਕੋਈ ਗੱਲ ਹੁੰਦੀ ਹੈ, ਇਹਦਾ ਬਹਾਨੇ ਆ ਸੱਜਣੋ, ਇਹ ਤਾਂ ਬਹਾਨੇ ਆ।
ਇਹ ਹੁੰਦੀ ਆ, ਮੇਰੇ ਨਾਲ ਤਾਂ ਹੁੰਦੀ ਆ, ਸਾਰਿਆਂ ਨੂੰ ਪਤਾ, ਪਿਛਲੇ ਦੋ ਤਿੰਨ ਵਾਰੀ ਮੈਂ ਆਪੇ ਲਾਇਆ।
ਸਾਰਿਆਂ ਨੂੰ ਉਹ ਇੱਥੇ ਆ ਕੇ ਵੇਂਦੇ
ਲਾ ਗਿਆ ਹੀ ਉਹ।
ਤੇਰੇ ਵਰਗਾ ਜਿੱਲਾ ਉਹ। ਪਿੱਛੇ ਇੱਕ ਟਰੱਕ ਹੋਰ ਤੁਰਿਆ ਆਉਂਦਾ,
ਕਦੋਂ ਤੁਰਿਆ ਹੁੰਦਾ ਵਾ?
ਕਿਉਂਕਿ ਉਹਨਾਂ ਨੇ ਤਾਂ ਬਈ ਜਾਣਾ।
ਕਿੱਥੇ ਕੁ ਪਹੁੰਚਿਆ ਟਰੱਕ ਮੇਰਾ?
ਲਓ ਵੀ ਅੱਜ ਕਹਿੰਦੇ ਸੱਜਣੋਂ ਜ਼ੋਰ ਪਰਖਿਆ ਜਾਣਾ ਹੈ। ਚੱਲ ਜਾਣ ਦੇ ਕੱਟ ਕੇ, ਪਰਲੇ ਪਾਸੋਂ ਵੇਖ ਲਿਆ, ਇਧਰੋਂ ਨਾ ਠਾਹ ਕਰਾ ਦੀ।
ਇਧਰੋਂ ਤਾਂ ਕੁਛ ਨਹੀਂ ਹੈਗਾ।
ਚੱਲ ਚੱਲ ਚੱਲ, ਸਿੱਧਾ ਕਰ ਦੂਜੇ ਪਾਸੇ ਨੂੰ, ਬਾਹਲਾ ਨਾ ਕੱਟ, ਬਾਹਲਾ ਨਾ ਕੱਟ। ਸਾਡੀ ਗਾਈਡੈਂਸ ਤੋਂ ਬਿਨਾ ਕਿੱਦਾਂ ਲਾ ਲੇਂਗੀ ਤੂੰ ਬੈਕ?
ਦੇਖਦਾ ਹੀ ਨਹੀਂ ਹੁਣ ਬਲਾਈਂਡ ਸਪੌਟ ਤੇ ਮੈਨੂੰ, ਮੈਂ ਕੀ ਕਰਾਂ?
ਇੱਧਰ ਵੇਖ ਲਈ, ਇੱਧਰ ਤਾਂ
ਯਾਰ ਮੈਨੂੰ ਲੱਗਦਾ ਪਿੱਛੇ ਟਰੱਕ ਖੜਾ ਵਾ।
ਉਹਦਾ ਮੈਂ
ਮੈਂ ਜਾਨੀ ਆ ਯਾਰ, ਪਿੱਛੇ ਰਹਿਣ ਦੇ।
ਤੇ ਪਿੱਛੇ ਜਾਈ ਕਰੇਂਗੀ।
ਅੱਛਾ ਯਾਰ, ਉਹ ਸ਼ੰਟਰ ਵੀ ਨਿਕਲ ਆਇਆ ਵਾ, ਲਾ ਤੂੰ। ਉਹ ਵੀ ਨਿਕਲਿਆ।
ਵੇਖੀ ਲਾਉਂਦਾ ਹੁਣ ਪੁੱਠੇ ਹੱਥ ਬੈਕ। ਉਹ ਵੀ ਸੱਜਣੋ ਬੈਕ ਮੈਂ ਕਰ ਦਿੱਤਾ ਆ, ਤੇ ਜਿਹੜੇ ਆਪਾਂ ਬੰਦੇ ਰੱਖੇ ਆ ਇਹਨਾਂ ਤੋਂ ਬਸ ਆਪਾਂ ਟ੍ਰੇਲਰ ਟਰੂਲਰ ਡ੍ਰੌਪ ਹੀ ਕਰਾਉਨੇ ਆ। ਬੈਕ ਬੁੱਕ ਤਾਂ ਇਹਨਾਂ ਨੂੰ ਲਾਉਣਾ ਆਉਂਦਾ ਨਹੀਂ। ਲਓ ਵੀ ਸੱਜਣੋ, ਆਪਾਂ ਟ੍ਰੇਲਰ ਲਾ ਦਿੱਤਾ ਬੈਕ ਤੇ, ਇਹ ਤਾਂ ਬੈਕ ਲੱਗਾ ਨਹੀਂ ਹੁਣ। ਹੁਣ ਕਰੀ ਜਾਂਦੀ ਟ੍ਰੇਲਰ ਡ੍ਰੌਪ, ਆਪੇ ਲਾਓਗੀ ਹੁਣ। ਆਪਾਂ ਉਹਨਾਂ ਚਿਰ ਆਰਾਮ- ਆਰਾਮ ਫਰਮਾਉਂਦੇ ਆ ਸੱਜਣੋ।
ਫਿਰ ਕੀ ਆ, ਬਹੁਤ ਕਲੇਸ਼ ਪਊ ਫਿਰ। ਜੋ ਮਰਜ਼ੀ ਕਰੀ ਚੱਲ, ਮੈਂ ਤੈਨੂੰ ਦੱਸਤਾ ਵਾ ਦੋਨੋਂ ਸੁਣਾ।
ਐਂਡ ਐਂਡ ਪੈਨ ਖਿੱਚਾਈ ਆ।
ਹਾਂ।
ਆ ਜਾਓ ਜੀ ਹੈਲਪਰ ਜੀ। ਹੈਲਪਰ ਕਹਿੰਦੇ ਸਾਡੇ ਟਰੱਕ ਦੇ ਵਿੱਚ ਪਹੁੰਚ ਚੁੱਕੇ ਨੇ, ਇਹਨਾਂ ਨੂੰ ਇਹ ਮੈਂ ਸਿਖਾ ਰਿਹਾ ਟਰੱਕ।
ਬੱਸ ਕਰ, ਮਜ਼ਾਕ ਮਜ਼ਾਕ
ਫਿਰ ਸਾਰਿਆਂ ਨੂੰ ਪਤਾ ਥਾਂ ਥੋੜਾ ਹੀ ਨਹੀਂ ਲੱਗੀ।
ਮੈਨੂੰ ਨਹੀਂ ਲੋੜ, ਮੈਂ ਇੱਕ ਵਾਰੀ ਕਹਿੰਦਾ ਬੰਦ ਕਰ ਦੇ, ਹੱਥ ਹੋ ਗਿਆ ਅੱਗੇ ਤੂੰ ਉੱਠ ਕੇ ਲਾਉਣਾ, ਮੈਂ ਤੈਨੂੰ
ਟੈਂ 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 ਮੈਂ ਪਹਿਲਾਂ ਹੀ ਬਣਾਈ ਜਾਂਦਾ ਇਹ ਵੀਡੀਓ, ਸੁਣ ਗਈ ਨਾ ਗੱਲ?
ਨਾ ਲੱਗੇ ਉਦੋਂ ਮੇਰੀ ਬੇਇੱਜ਼ਤੀ ਕਰਨੀ ਸ਼ੁਰੂ ਮੇਰੀ ਜ਼ਰੂਰਤ ਨਹੀਂ ਹੈਗੀ ਵੀਡੀਓ ਬਣਾਉਣ ਦੀ।
ਸੱਜਣੋ ਵਲੌਗ ਜਿਹੜਾ ਕਹਿੰਦੇ ਅੱਜ ਪੂਰਾ ਖਤਰਨਾਕ ਬਣ ਚੁੱਕਾ ਹੈ। ਕਹਿੰਦੇ ਮੇਰੇ ਵੀਰੋ ਕੀ ਹੋਊਗਾ, ਕੀ ਹੋਊਗਾ, ਕੀ ਹੋਊਗਾ ਅੱਗੇ, ਕਹਿੰਦੇ ਮੇਰੇ ਵੀਰੋ।
ਅੱਗੇ ਕਿਹੜਾ ਤੈਨੂੰ ਠੋਣੀ ਹੁੰਦੀ ਆ?
ਟੈਂ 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 ਟੈਂ
ਮੈਂ ਦੱਸਦਾ ਵੀਡੀਓ ਬੰਦ, ਮੈਂ ਤੇਰਾ ਫੋਨ ਹੀ ਭੰਨ ਦੂੰ ਅੱਜ।
ਟੈਂ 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 ਟੈਂ। ਕਹਿੰਦੇ ਕੀ ਹੋ ਗਿਆ ਉੱਥੇ? ਉੱਥੇ ਕਿਹਨੂੰ ਕਿਹਨੇ ਕਿਹਾ ਸੀ ਹੈਲਪਰ ਆ? ਉਹਨੂੰ ਇੱਥੇ ਲਿਆ ਮਾੜਾ। ਅੱਜ ਆ ਪਤਾ ਚਲਾ, ਆ ਪਤਾ ਚਲਾ ਰਾ- ਕਰਮਾ ਕਹਿੰਦੇ ਕਰਮਾ is back ਮੇਰੇ ਵੀਰੋ, ਕਰਮਾ is back.
ਮੈਂ ਨਹੀਂ ਕਿਹਾ ਯਾਰ। ਆਪਾਂ ਨੂੰ ਨਹੀਂ ਪਤਾ।
ਓਏ ਹੌਲੀ।
ਕੀ ਗੱਲ ਹੌਲੀ ਕਿਉਂ ਕਿਉਂ?
ਨਿਕਲਾ ਟ੍ਰੇਲਰ?
ਆਹੋ।
घूम गया ट्रेलर।
ਦਾ ਫੋਟੋ ਖਿੱਚ ਕੇ ਪਾ ਦੂੰਗਾ।
ओके, ऐसे ऐसे करके बैक किया जाए और फोटो अंदर बैठ के खींच लूंगा मैं।
करूंगी।
ਆਹਾ ਵੀ ਸੱਜਣੋ, ਆਪਾਂ ਟ੍ਰੇਲਰ ਕਰ ਦਿੱਤਾ ਹੈ ਡ੍ਰੌਪ, ਜਿੱਦਾਂ ਕਿੱਦਾਂ ਕਿ ਤੁਸੀਂ ਦੇਖ ਹੀ ਲਈਆਂ ਬੈਕ ਸਕਿੱਲਸ ਸਾਡੀ ਕੁੜੀ ਦੀਆਂ। ਤੇ ਕਹਿੰਦੇ then ਆਪਾਂ ਹੁਣ ਯੂਪੀਐਸ ਤੋਂ ਅਲਵਿਦਾ ਲੈ
ਦਫਾ ਹੋ ਮੇਰੇ ਟਰੱਕ ਚ ਬੋਲ, ਮੈਂ ਤੈਨੂੰ ਵੜ
ਆ ਵੇਲੋ ਸੱਜਣੋ, ਆਕਰਮਣ ਹੋ ਜਾਂਦਾ ਇੱਕ ਤਾਂ ਤੇ।
ਯੂਪੀਐਸ ਵਾਲਿਆਂ ਦਾ ਜਹਾਜ਼ ਤੁਹਾਨੂੰ ਦਿਖਾਉਣਾ, ਯੂਪੀਐਸ ਵਾਲਿਆਂ ਦਾ ਜਹਾਜ਼ ਅੱਜ ਹੈ ਨਹੀਂਗਾ, ਤੇ ਥੋੜਾ ਜਿਹਾ ਇਹਨਾਂ ਦੇ ਗਵਾਂਢੀ ਜਿਹੜੇ ਫੀਡੈਕਸ ਵਾਲੇ ਆ, ਉਹਨਾਂ ਦਾ ਤੁਹਾਨੂੰ ਜਹਾਜ਼ ਦਿਖਾ ਦਿੰਨੇ ਸੱਜਣੋ। ਆਹ ਬੈਂਗੜ ਜਿਹੇ ਜਿਹੜੇ ਟਰੱਕ ਹੁੰਦੇ ਆ, ਇਹ ਇੱਥੇ ਇਹਨਾਂ ਨੇ ਗਾਂਹ ਪਿਛਾਂਹ ਕਰਨ ਨੂੰ ਰੱਖੇ ਹੁੰਦੇ, ਕਿਉਂਕਿ ਇਹਨਾਂ ਦੇ ਥਾਂ ਥੋੜਾ ਥਾਂ ਥੋੜੇ ਚ ਮੁੜ ਜਾਂਦੇ ਇਹ ਇਹ ਬੈਂਗੜ ਜਿਹੇ ਟਰੱਕ ਵੇਹਣਾ ਕਿਵੇਂ ਆ ਓਏ।
ਆ ਵਿਚਾਰੇ ਨੇ ਪਿਛਲੀ ਵਾਰੀ ਮੇਰੀ ਹੈਲਪ ਕੀਤੀ ਸੀ।
ਤੇ ਕਹਿੰਦੇ ਸੱਜਣੋ, ਤੁਹਾਨੂੰ ਮੈਂ ਇੱਥੇ ਵਿਖਾਉਣਾ ਫੀਡੈਕਸ ਦਾ ਵੱਡਾ ਸਾਰਾ ਇਹ ਏਅਰਪਲੇਨਸ। ਉਹ ਖੜਾ ਸੱਜਣੋ, ਉਹ ਪੂਛ ਦਿਖਦੀ ਆ, ਉਹ ਪੂਛ ਦਿਖਦੀ ਆ, ਹਾਂਜੀ ਉਹੀ ਆ।
ਅੱਗੇ ਕਹਿੰਦੇ ਹੁੰਦੇ ਸੀ, ਜਾ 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 ਕੈਨੇਡਾ ਲੈ ਜਾ। ਮੈਂ ਕਿਹੜੇ ਮਾੜੇ ਸਮੇਂ ਚ ਕਿਹਾ ਸੀ ਕੈਨੇਡਾ ਲੈ ਜਾ।
ਫੀਡੈਕਸ ਵਾਲਿਆਂ ਦੇ ਵੀ ਜਿਵੇਂ ਇਹਨਾਂ ਦੇ ਇਹਨਾਂ ਦੇ ਬਸ ਆਹ ਹੀ ਜਾਂਦੇ ਇੱਧਰ ਉੱਧਰ ਪਾਰਸਲ ਜਾਂਦੇ ਆ ਸੱਜਣੋ।
ਜਾ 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 ਵਾਪਸ ਕੈਲਗਰੀ ਲੈ ਜਾ।
ਆ ਇਹਨਾਂ ਦਾ ਫੀਡੈਕਸ ਵਾਲਿਆਂ ਦਾ, ਇਹਨਾਂ ਦੇ ਆ ਗਵਾਂਢੀ ਯੂਪੀਐਸ ਵਾਲੇ ਆ ਤੇ ਨਾਲ ਹੀ ਪਲੂਲੇਟਰ ਆ। ਲੋ ਵੀ ਸੱਜਣੋ, ਇੱਥੇ ਖੁੱਲਦਾ ਸਿਮ ਸਿਮ ਵਾਲਾ ਗੇਟ ਆ, ਪਰ ਆਪਾਂ ਇਹ ਤੋਂ ਗਾਂਹ ਜਾ ਕੇ ਰੋਕਣਾ ਵਾ, ਉਹ ਯੈਲੋ ਦੇ ਕੋਲ ਜਾ ਕੇ ਰੋਕਦੇ ਤੇ ਆਪਾਂ ਆਹ ਕਾਰਡ ਵਾਪਸ ਕਰਕੇ ਆਪਦੇ ਲਾਇਸੈਂਸ ਲੈ ਲੈਣੇ ਆ।
ਉਹ ਕਹਿੰਦਾ ਸੀ ਮੈਂ ਦੇ ਕੇ ਜਾਊਂਗਾ।
ਦੇ ਕੇ ਨਹੀਂ ਜਾਂਦਾ ਉਹ।
ਉਹਨੇ ਕਿਹਾ ਸੀ ਮੈਂ
You go and picked up ਆਪਣੇ ਲਾਇਸੈਂਸ।
ਤੇਰਾ ਸ਼ੋਅ ਕਰ।
ये जो लाल कंटेनर है, इसके आगे लगा लिया जाए। ਬਾਏ। ਆਹੋ ਜੀ ਸੱਜਣੋ, ਗੁੱਡ ਮਾਰਨਿੰਗ ਹੋ ਚੁੱਕੀ ਤੇ ਗੁੱਡ ਮਾਰਨਿੰਗ ਦੇ ਨਾਲ ਹੀ ਆਪਾਂ ਪਹੁੰਚ ਚੁੱਕੇ ਹਾਂ ਕਿੱਥੇ? ਆਪਾਂ ਪਹੁੰਚ ਚੁੱਕੇ ਹਾਂ ਸੱਜਣੋ ਕੈਲਗਰੀ ਦੇ ਯਾਰਡ 'ਚ। ਇੱਥੇ ਆਪਾਂ ਪਲਿਓਰੇਟਰ ਦਾ ਟ੍ਰੇਲਰ ਚੱਕ ਕੇ ਤੇ ਆਪਾਂ ਯੂਪੀਐਸ ਛੱਡਣਾ ਤੇ ਉੱਥੋਂ ਆਪਾਂ ਆਪਣਾ ਭਰਿਆ ਹੋਇਆ ਟ੍ਰੇਲਰ ਚੱਕ ਕੇ ਆਪਾਂ ਚੱਲ ਜਾਣਾ ਮੇਰੇ ਵੀਰੋ ਕੈਲਗਰੀ ਤੋਂ ਬਰੈਂਪਟਨ, ਨਹੀਂ ਮੌਂਟਰੀਅਲ ਜਾਣਾ ਯਾਰ। ਕੀ ਟ੍ਰੇਲਰ ਉੱਚਾ ਛੱਡਿਆ ਕਿਸੇ ਨੇ, ਇਹ ਕੁੜੀ ਦਾ ਕਿਤੇ ਆਪਣੀ ਦਾ ਜ਼ੋਰ ਪਰਖਿਆ ਜਾਊਗਾ ਸੱਜਣੋ। ਚੱਲ ਚੱਲ ਚੱਲ, ਘੁਮਾ ਗਏ ਘੁਮਾ ਗਏ। ਕੀ ਕਹਿਣਾ ਆ ਰਹੀ ਹੈ?
ਯਾਰ ਜੋ ਲੌਕ ਨਹੀਂ ਹੁੰਦਾ ਪਿਆ, ਮਾੜੀ ਟਾਰਚ ਤੇ ਹੀ ਵੇਖਾਂ ਅੰ- ਥੱਲੋਂ।
ਲੌਕ ਉਹਦੇ ਨਾਲ ਹੀ ਲੱਗਦਾ ਪਿਆ ਹੋਣਾ ਉੱਤੋਂ ਟ੍ਰੇਲਰ।
ਹੁੰਦਾ ਹੀ ਨਹੀਂ ਪਿਆ, ਲ- ਨਾਲ ਤਾਂ ਜਮਾਂ ਲੱਗ ਗਿਆ। ਫੋਨ ਦੇ ਮੈਨੂੰ, ਟਾਰਚ ਨਾਲ ਵੇਖਣ ਦੇ।
ਉਹ ਅੱਗੋਂ ਪੈਨ ਨਹੀਂ ਅੰਦਰ ਗਈ,
ਉਹ ਫੋਨ ਦੇ ਦੇ ਮੈਨੂੰ, ਨਹੀਂ ਦਿੰਦਾ ਥੱਲੇ।
ਪੈਨ ਨਹੀਂ ਦਿਸੀ ਮੂਹਰੋਂ।
ਤੂੰ ਮੈਨੂੰ ਦੇ, ਮੈਂ ਵੇਖਣਾ।
ਫੜ।
ਮੈਂ ਤੈਨੂੰ ਕਹੀ ਜਾਂਦੀ ਵੀ ਲੌਕ ਨਹੀਂ ਹੁੰਦਾ ਪਿਆ, ਦੇਖਣਾ ਕੀ ਪ੍ਰੋਬਲਮ ਆ।
ਲੈ।
ਇਹੀ ਕਹੀ ਜਾਂਦੀ ਲੌਕ ਨਹੀਂ ਹੁੰਦਾ।
ਲੌਕ ਹੋਣਾ ਕਾਹਦਾ ਉੱਚਾ ਹੋਊਗਾ। ਮੈਂ ਤਾਂ ਹੁਣ ਕਿੰਨੀ ਕੁ ਵਾਰੀ ਕਵਾਂ ਇਹਨੂੰ, ਇੰਨਾ ਨੀਵਾਂ ਕਰਦੇ ਉਹਨੂੰ। ਇਸਨੇ ਅਬ ਉਨਕੀ ਬਾਤ ਨਹੀਂ ਸੁਣਨੀ ਹੈ। ਤੈਨੂੰ ਕਹੀ ਨਾ ਨੀਵਾਂ ਕਰਦੇ ਉਹਨੂੰ। ਉਹ ਵਿੱਚ ਹੀ ਨੀ ਲੱਗਦਾ ਪਿਆ ਤੇ ਉਹਨੇ ਲੌਕ ਹੀ ਹੋਣਾ, ਕਾਹਲੀ ਕਰਦੀ ਆ।
ਨੀਵਾਂ ਕਰ ਇਹਨੂੰ। ਜਿੰਨਾ ਚਿਰ ਨੀਵਾਂ ਨਹੀਂ ਹੁੰਦਾ ਓਨਾ ਚਿਰ ਉਹਨੇ ਲੋਕ ਹੋਣਾ ਹੀ ਨਹੀਂਗਾ। ਇਹਨੂੰ ਬੜੀ ਵਾਰੀ ਸਮਝਾਇਆ, ਆਖੇ ਨਹੀਂ ਲੱਗਦੀ। ਕਿੰਨਾ ਦਾ ਫਰਕ ਆ ਜੇ ਟਾਇਰਾਂ 'ਚ। ਹੁਣ ਹੁੱਕ ਹੋ ਗਿਆ ਵਾ। ਭੂਰਾ ਥੱਲੇ ਪਹਿਲਾਂ ਕਰ ਲੈਂਦੀ ਦੋ ਵਾਰੀ ਜੋ ਮੇਰੀਆਂ ਟੱਕਰਾਂ ਮਰਾਈਆਂ। ਲਓ ਵੀ ਸੱਜਣੋ, ਆਪਾਂ ਟ੍ਰੇਲਰ ਕਰ ਲਿਆ ਹੁੱਕ। ਓਹੋ, ਸਾਡੇ ਫੁੱਲਾਂ ਦਾ ਗੁਲਦਸਤਾ ਡਿੱਗ ਚੁੱਕਾ ਆ, ਇਹਨੂੰ ਆਪਾਂ ਚੁੱਕ ਲੈਨੇ ਆ। ਲਓ ਵੀ ਸੱਜਣੋ, ਹਮਨੇ ਟ੍ਰੇਲਰ ਚੋਂ ਹੁੱਕ ਕਰ ਲਿਆ ਹੈ। ਇੱਕ ਤਾਂ ਕਾਲੇ ਲੀੜਿਆਂ ਦੇ ਪਤਾ ਨਹੀਂ ਕੀ ਡਿੱਗ ਪੈਂਦਾ, ਮਾੜਾ ਮੋੜ ਜਿਹਾ ਵੀ ਡਿੱਗ ਪਏ ਦਿਸਣ ਲੱਗ ਪੈਂਦਾ। ਤੇ ਆਪਾਂ ਹੁਣ ਟ੍ਰੇਲਰ ਹੁੱਕ ਕਰ ਲਿਆ ਆ। ਇਹ ਆਪਾਂ ਛੱਡਣਾ ਯੂ ਪੀ ਐਸ ਤੇ, ਯੂ ਪੀ ਐਸ ਤੋਂ ਆਪਾਂ ਭਰਿਆ ਹੋਇਆ ਟ੍ਰੇਲਰ ਚੱਕਣਾ ਤੇ ਉਹ ਆਪਾਂ ਲੈ ਕੇ ਜਾਣਾ ਮਾਉਂਟਰੀਅਲ, ਜਿਹੜਾ ਕਿ ਬਰੈਂਪਟਨ ਤੋਂ ਵੀ ਅੱਗੇ ਹੈ ਪੰਜ ਘੰਟੇ। यस बॉस, हम जाएंगे उधर की तरफ। हमारी कुड़ी कर रही है कनेक्ट ट्रेलर को, कुड़ी कनेक्ट ट्रेलर को, और हम यहाँ से आज चाले पाएंगे। ਅੱਜ ਆਪਾਂ ਚੱਲੇ ਸੱਜਣੋਂ, ਹੁਣ ਵੱਜੇ ਆ ਮਤਲਬ ਦਸ ਵਜੇ ਵੀ ਨਿਕਲੇ ਆਪਾਂ, ਰਾਤ ਦੇ ਦਸ ਤੱਕ ਬਾਰਾਂ, ਕੱਲ ਸਵੇਰ ਦੇ ਦਸ ਤੱਕ ਚੌਵੀ, ਪਰਸੋਂ ਰਾਤ ਦੇ ਦਸ ਤੱਕ ਛੱਤੀ, ਛੱਤੀ ਘੰਟਿਆਂ ਨੂੰ ਆਪਾਂ ਪਹੁੰਚ ਜਾਂਗੇ। ਛੱਤੀਆਂ ਚਾਲੀਆਂ ਨੂੰ, ਨਹੀਂ ਚਾਲੀਆਂ, ਹਾਂ ਚਾਲੀਆਂ ਘੰਟਿਆਂ ਨੂੰ। ਆਪਾਂ ਲਾਈਟਾਂ ਛੱਡਤੀਆਂ, ਇੰਡੀਕੇਟਰ ਛੱਡਤੇ ਆ, ਹੁਣ ਸਾਰਾ ਕੁਝ ਚੈੱਕ ਕਰ ਆਊਗੀ ਕਿਰਾਂ ਇੱਕ ਵਾਰੀ।
ਗੁੱਡ ਮਾਰਨਿੰਗ ਦੋਸਤੋ, ਆਪਾਂ ਆ ਗਏ ਵੀ ਆਪਣਾ ਟ੍ਰੇਲਰ ਪਿਕ ਕਰਨ। ਸੋ ਇੱਕ ਟ੍ਰੇਲਰ ਆਪਾਂ ਇਹਨੇ ਇੱਥੇ ਡ੍ਰੌਪ ਕਰਤਾ ਲਿਆ ਕੇ, ਤੇ ਹੁਣ ਆਪਾਂ ਕਰਨ ਲੱਗੇ ਇੱਥੇ ਦੂਜਾ ਟ੍ਰੇਲਰ ਪਿਕ। ਸੋ ਇਹ ਆਪਣੇ ਕੰਪਨੀ ਦਾ ਟ੍ਰੇਲਰ ਆ, ਲੋਡਡ ਖੜਾ ਆ। ਸੀਲਾਂ ਵਗੈਰਾ ਆਲਰੇਡੀ ਆਪਾਂ ਡਿਸਪੈਚ ਦੇ ਆਫਿਸ ਚੋਂ ਜਾ ਕੇ ਲੈ ਲਈਆਂ ਵਾ। ਤੇ ਟ੍ਰੇਲਰ ਕਰੀਏ ਹੁੱਕ ਤੇ ਚੱਲੀਏ ਇੰਸਪੈਕਸ਼ਨ ਕਰਕੇ ਵਤਨਾਂ ਨੂੰ ਵਾਪਸ। ਵਤਨ ਕਾਹਦੇ, ਆਪਾਂ ਜਾਣਾ ਮੌਂਟਰੀਅਲ। ਸੋ ਡਿਲੀਵਰੀ ਫੇਰ ਆਪਣੀ ਹੈਗੀ ਪਿਛਲੀ ਵਾਰੀ ਵਾਂਗੂ ਮੌਂਟਰੀਅਲ। ਹੋ ਸਕਦਾ ਆਪਾਂ ਨੂੰ ਫੇਰ ਥੋੜੀ ਜਿਹੀ ਵੇਟ ਕਰਨੀ ਪਵੇ ਉੱਥੇ, ਤੇ ਫੇਰ ਚੱਲਾਂਗੇ ਆਪਾਂ ਆਪਣੇ ਡੈਸਟੀਨੇਸ਼ਨ ਵੱਲ। ਉਹ ਸਾਡਾ ਮੁੰਡਾ ਪਿੱਛੇ ਲਿਟਿਆ ਪਿਆ, ਤੂੰ ਪਿੱਛੇ ਲਿਟਿਆ ਪਿਆ ਵਾ। ਓਏ, ਟ੍ਰੇਲਰ ਹੁੱਕ ਹੋਣ ਦੇ ਨਾਲ ਹੀ ਸਾਡਾ ਫੋਨ ਵੀ ਵਿਚਾਰਾ ਗਿਰ ਗਿਆ।
ਗਲਵਸ ਪਾਉਣੇ ਬਹੁਤ ਜ਼ਰੂਰੀ ਆ। ਬਾਹਰ ਇੱਕ ਤਾਂ ਠੰਡ ਆ, ਇੱਕ ਹੱਥ ਬਹੁਤ ਗੰਦੇ ਹੋ ਰਹੇ ਆ ਕਿਉਂਕਿ ਟ੍ਰੇਲਰ ਟਰੋਲਰ ਸਾਰੇ ਗੰਦੇ ਹੋਏ ਪਏ ਆ। ਫਰੰਟ ਸੀਟ ਤੇ ਪਈਆਂ ਸੀਲਾਂ। ਇਹ ਨਹੀਂ, ਉਹ ਮੈਂ ਰੱਖੀਆਂ ਹੋਈਆਂ। ਅਕਲ ਦੇ ਅੰਨੇ, ਇੰਨਾ ਨਹੀਂ ਪਤਾ ਵੀ ਯੂਪੀਐਸ ਵਾਲੇ ਸੀਲਾਂ ਦਿੰਦੇ ਹੁੰਦੇ ਆ। ਅੱਛਾ, ਮੇਰੀ ਗੱਲ ਸੁਣ, ਉਹ ਜਿਹੜੀ ਬਲੂ ਵਾਲੀ ਆ ਨਾ, ਚੱਜ ਨਾਲ ਰਬੜ ਨਹੀਂ ਮੈਚ ਹੁੰਦੀ। ਮੈਂ ਬਹੁਤ ਕੋਸ਼ਿਸ਼ ਕਰ ਲਈ ਆ। ਦੰਦੀਆਂ ਹੀ ਕੱਢਦਾ। ਦੇਖੋ, ਇੰਨੀ ਕਾ ਪਤਾ ਨਹੀਂ ਕਾਹਤੋਂ ਇੰਨਾ ਕੁ ਫਰਕ ਰਹਿੰਦਾ। ਮੈਂ ਬਹੁਤ ਵਾਰੀ ਕਰਕੇ ਵੇਖ ਲਿਆ ਜਾਂ ਇਹਦੀ ਹੱਥ ਲੱਗਣੇ ਆ। ਆਪੇ ਦੇਖੂਗਾ ਉੱਠ ਕੇ, ਆਪਾਂ ਦੱਸਦਾ। ਸੋ ਆਪਾਂ ਕਰਦੇ ਹਾਂ ਟ੍ਰੇਲਰ ਦੀ ਇੰਸਪੈਕਸ਼ਨ ਤੇ ਲਾਉਣੇ ਆਪਣੀਆਂ ਸੀਲਾਂ। आप जैसे देख सकते हैं कि हमारे इंस्पेक्शन पर इसको भरोसा नहीं है, सो ये खुद ट्रेलर के नीचे घुस घुस कर ये भाई साहब चेक कर रहे हैं।
ਜਾ ਹਵਾ ਛੱਡ ਮਾੜੀ ਟ੍ਰੇਲਰ ਦੀ।
<laughs> हम पे कोई भरोसा नहीं करता। मैंने अच्छी तरह से की थी इंस्पेक्शन। बदतमीज के साथ। अब थोड़ा सा इधर दिखा दे। ਮੈਂ ਤਾਂ ਲੱਗਾ ਨਹੀਂ ਇਹਨੇ ਲਾਤਾ। ਹੁਣ ਇਹਨੇ ਮੈਨੂੰ ਹਵਾ ਮਾਰਨੀ ਹੈ। ਚਲ ਕੋਈ ਨਹੀਂ, ਇੱਥੇ ਇਹਨਾਂ ਕੰਮਾਂ ਨੂੰ ਤੇ ਮੈਂ ਇਹਦੇ ਨਾਲ ਟਰੱਕ ਚਲਾਉਣੀ ਆ ਕਿ ਜਿੱਥੇ ਮੈਂ ਅੜ ਜਾ ਫਿਰ ਮੇਰੇ ਕੰਮ ਆ ਜਾਵੇ। इसको इधर रखेंगे। ਲੋ ਵੀ ਦੋਸਤੋ, ਸਾਰਾ ਕੁਝ ਠੀਕ ਆ ਤੇ ਆਪਾਂ ਨੂੰ ਆਰਡਰ ਮਿਲ ਚੁੱਕਾ ਬ੍ਰੇਕਾਂ ਦਾ। Brake light check done, left indicator, right indicator, four way flasher, everything is good. ਇੱਕ ਵਾਰੀ ਫੇਰ ਆਪਾਂ ਨੂੰ ਜਾਣਾ ਪੈਣਾ ਆਫਿਸ 'ਚ, ਕਿਉਂਕਿ ਯੂ ਪੀ ਐਸ 'ਚ ਜਦੋਂ ਵੀ ਆਪਾਂ ਆਉਂਦੇ ਆ ਤੇ ਆਪਾਂ ਨੂੰ ਪਹਿਲਾਂ ਸਿਕਿਉਰਿਟੀ ਤੇ ਆਪਦਾ ਲਾਇਸੈਂਸ ਲੈ ਕੇ ਅੰਦਰ ਜਾਣਾ ਪੈਂਦਾ। ਸੋ ਜਦੋਂ ਆਪਾਂ ਅੰਦਰ ਜਾਂਦੇ ਆ, ਉਹ ਆਪਣਾ ਲਾਇਸੈਂਸ ਰੱਖ ਲੈਂਦੇ ਆ, ਜੇ ਦੋ ਡਰਾਈਵਰ ਨੇ ਤਾਂ ਮੋਸਟਲੀ ਦੋਨਾਂ ਦਾ ਹੀ ਕਈ ਵਾਰੀ, ਤੇ ਆਪਾਂ ਨੂੰ ਆਹ ਦਿੰਦੇ ਆ ਇੱਕ ਇਹਨਾਂ ਦਾ ਬੈਚ ਜਿਹਾ, ਤੇ ਇਹ ਲੈ ਕੇ ਆਪਾਂ ਅੰਦਰ ਆਣਾ ਹੁੰਦਾ। ਤੇ ਜਦੋਂ ਆਪਾਂ ਵਾਪਸ ਜਾਵਾਂਗੇ ਲੋਡ ਚੱਕ ਕੇ, ਸਾਰਾ ਕੰਮ ਨਿਬੇੜ ਕੇ, ਤਾਂ ਆਪ ਉਹਨਾਂ ਨੂੰ ਰਿਟਰਨ ਕਰਕੇ ਆਪਣਾ ਲਾਇਸੈਂਸ ਲੈ ਕੇ ਫਿਰ ਉੱਥੋਂ ਚਲੇ ਜਾਵਾਂਗੇ।
ਤੇਲ ਕਿੰਨਾ ਕਾ?
ਤੇਲ ਪਵਾਉਣਾ ਵਾ, ਉਸੇ ਪੰਪ ਤੋਂ ਪਵਾਉਣਾ ਪੰਜਾਹ ਵਾਲੇ ਤੋਂ, ਕਿਉਂਕਿ ਬਾਕੀਆਂ ਤੋਂ ਕਈ ਵਾਰੀ ਪੈਂਦਾ ਨਹੀਂ, ਫਿਰ ਐਵੇਂ ਪੰਗਾ ਪੈਂਦਾ। ਪੇਪਰ ਵਰਕ ਭੇਜ ਦੇਗਾ।
ਲੈ ਫੜਾ ਮੇਰਾ।
ਤੇਰਾ ਫੋਨ ਮੈਨੂੰ ਪਤਾ ਨਹੀਂ ਕਿੱਥੇ ਆ।
ਮੇਰਾ ਪਿੱਛੇ ਹੀ ਕਰਨਾ ਪਿੱਛੇ।
ਮੈਨੂੰ ਏਅਰਪੋਡਸ ਦੇ ਦੇ, if you don't mind, if you don't mind.
ਇਹ ਪਰ ਮੈਂ ਨਾ ਲਏ ਆ ਤੇ ਨਾ ਨਾ ਮੈਨੂੰ ਪਤਾ ਤੇ ਨਾ ਮੈਂ ਲਏ ਆ।
ਕਿਉਂ AirPod?
ਨਾ ਮੈਂ ਲਏ, ਨਾ ਮੈਨੂੰ ਪਤਾ ਵਾ।
Oh, I have it here. ਤੇਰੀ ਪੇ ਆ ਗਈ? ਓਏ, ਮੇਰੀ ਕਿਉਂ ਨਹੀਂ ਆਈ? ਤੇਰੀ ਨਿਗਾਹ ਬੜੀ ਆ ਮੇਰੀ ਪੇ ਤੇ ਹੈ। ਦੇ ਲੋ ਹੀ ਮੇਰੀ ਪੇ ਤੇ ਨਿਗਾਹ ਰੱਖਦਾ।
ਮੈਂ ਵੀ ਦੇ ਦੇਣਾ ਥੋੜੇ ਪੈਸੇ।
ਮੈਂ ਤਾਂ ਕੁਛ ਨਹੀਂ ਦੇਣਾ, ਮੇਰੇ ਤਾਂ ਆਪਦੇ ਐਕਸਪੈਂਸਸ ਬਹੁਤ ਆ। ਆਮ ਸੋ ਸੌਰੀ। ਦੇ ਲੋ, ਪਿੰਡ ਵੱਜਾ ਨਹੀਂ ਮੰਗਦੇ, ਪਹਿਲਾਂ ਖੜੇ ਹੋ ਗਏ। ਸ਼ਰਮ ਤਾਂ ਨਹੀਂ ਆਉਂਦੀ? ਪੈਸੇ ਕੁੜੀਆਂ ਤੋਂ ਮੰਗੀ ਜਾਂਦੇ, ਕੁੜੀਆਂ ਨੂੰ ਦੇਈਦੇ ਹੁੰਦੇ ਆ ਤਨਖਾਹ ਚੋਂ। ਸਾਰੇ ਮੁੰਡੇ ਆਪਦੀਆਂ ਆਪਦੀਆਂ ਭੈਣਾਂ ਨੂੰ ਤਨਖਾਹ ਚੋਂ ਸੌ ਪੰਜਾਹ ਡਾਲਰ ਦਿਆ ਕਰੋ। ਇਹ ਤੋਂ ਵੀ ਮੈਂ ਕਢਵਾਉਂਗੀ।
ਲੈ ਲਾ।
ਵਾਹ, ਚੱਲ ਠੀਕ ਆ, ਲਾਉਂਗੀ। ਮੈਂ ਤਾਂ ਮੈਂ ਤਾਂ ਢੀਠ ਆ ਇੱਕ ਨੰਬਰ ਦੀ, ਮੈਂ ਲੈ ਵੀ ਲੈਣੇ ਆ। ਸੋ ਟ੍ਰੇਲਰ ਆਪਾਂ ਕਰ ਲਿਆ ਬਈ ਪਿਕ, ਤੇ ਟ੍ਰੇਲਰ ਪਿਕ ਕਰਕੇ ਹੁਣ ਆਪਾਂ ਇੱਕ ਵਾਰੀ ਗੇਟ ਤੇ ਖੜਾਂਗੇ ਤੇ ਆ ਆਪਣੀ ਜਿਹੜੀ ਆ ਬੈਚ ਜਿਹਾ ਇਹਨਾਂ ਦਾ, ਆਹ ਇਹ ਅੰਦਰ ਵਾਪਸ ਕਰਕੇ ਆਪਦਾ ਲਾਇਸੈਂਸ ਲੈ ਕੇ ਆਉਣਾ, ਸੀਲ ਵਗੈਰਾ ਉਹਨਾਂ ਨੇ ਚੈੱਕ ਕਰਨੀ ਆ, ਤੇ ਫਿਰ ਆਪਾਂ ਭਰਾਵਾਂਗੇ ਡੀਜ਼ਲ, ਤੇ ਡੀਜ਼ਲ ਭਰਾ ਕੇ ਆਪਾਂ ਨਿਕਲ ਜਾਣਾ ਵਾ ਇੱਥੋਂ।
ਜਦੋਂ ਆਟੋ ਪੇ ਲੱਗੇ ਹੋਣਾ, ਉਹ ਫਿਰ ਆਪੇ ਤਰੀਕ ਤੇ ਕੱਟੇ ਜਾਂਦੇ ਨਾ, ਭਲਾ ਆਪਾਂ ਭਰ ਵੀ ਦਈਏ ਉਹਦੇ ਚ ਪੈਸੇ ਭਲਾ।
ਹਾਂ, ਕੱਟੇ ਜਾਂਦੇ ਆ। ਨਹੀਂ ਨਹੀਂ, auto payment is minimum payment ਹੁੰਦੀ ਆ।
ਮਿਨੀਮਮ ਪੇਮੈਂਟ ਵੀ ਕੱਟ ਲੈਣਗੇ। ਜੇ ਮੰਨ ਲਾ ਮੈਂ ਉਸ ਤੋਂ ਪਹਿਲਾਂ ਆਪਦਾ ਕੋਈ ਹਜ਼ਾਰ ਵਿੱਚ ਪਾਤਾ, ਫਿਰ ਆਟੋ ਪੇਮੈਂਟ ਤੇ ਤਾਂ ਉਹਨਾਂ ਨੇ ਆਪ ਕੱਟ ਹੀ ਲੈਣਾ ਵਾ, ਜੇ ਆਟੋ ਫੇਰ ਨਹੀਂ ਕੱਟ।
ਹਾਂ, ਜੇ ਆਟੋ ਪੇਮੈਂਟ ਹੈ, ਜੇ ਮਿਨੀਮਮ ਪੇਮੈਂਟ ਹੈ ਹੀ ਨਹੀਂ, ਫਿਰ ਉਹਨਾਂ ਨੇ ਕਾਹਦੀ ਆਟੋ ਕੱਟਣੀ ਹੈ? ਤੇ ਜਦੋਂ ਤੂੰ ਭਰਤੇ, ਫਿਰ ਕੋਈ ਮਿਨੀਮਮ ਪੇਮੈਂਟ ਰਹਿ ਹੀ ਨਹੀਂ ਜਾਣੀ, ਜਿੱਥੋਂ ਤੱਕ ਮੈਨੂੰ ਪਤਾ ਵਾ। ਮਿਨੀਮਮ ਤਾਂ ਉਹ ਹੁੰਦੀ ਹੈ ਨਾ, ਤੁਸੀਂ ਮਿਨੀਮਮ ਭਰਨਾ ਤੋਂ ਪਹਿਲਾਂ ਹੀ ਭਰਤੇ ਤਾਂ ਉਹ ਚੇਂਜ ਹੋ ਜਾਣਾ, ਫਿਰ ਰੈਕੋਰਡ ਚ ਆ ਜਾਣਾ ਵੀ ਇਹਨਾਂ ਨੇ ਆਲਰੇਡੀ ਭਰਤੇ ਆ। ਸੋ ਮੈਨੂੰ ਨਹੀਂ ਲੱਗਦਾ ਦੁਬਾਰਾ ਕੱਟਣਗੇ ਉਹ।
ਸ਼ੀ ਸ਼ੀ ਸ਼ੀਓ ਸ਼ੀ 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 ਸ਼ੀਓ ਸ਼ੀ
ਕਿਉਂ ਮੇਰੇ ਤੋਂ ਚਪੇੜਾਂ ਖਾ ਕੇ ਜਾਣਾ? ਕਦੇ ਦੇਖਿਆ, ਕਦੇ ਦੇਖਿਆ, ਕਦੇ ਕਦੇ ਦੇਖਿਆ ਕਿਸੇ ਭੈਣ ਨੇ ਪੈਟਰੋਲ ਦੇ ਪੰਪ ਤੇ ਆਪਦੇ ਭਰਾ ਨੂੰ ਘੜੀਸ ਘੜੀਸ ਕੇ ਕੁੱਟਿਆ ਹੋਵੇ?
ਸ਼ੀ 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 ਹੋ ਸ਼ੀ ਸ਼ੀ ਸ਼ੀ।
ਦੇਖਿਆ ਕਦੇ? ਦੇਖਿਆ ਕਦੇ?
ਨੇਚਾ ਨਾ ਚਾਹ ਪੀ ਰਹੀ ਆ। ਉਹ ਕੀ ਆ?
ਕਦੇ ਦੇਖਿਆ ਕਿਸੇ ਭੈਣ ਨੇ ਭਰਾ ਨੂੰ ਘੜੀਸ ਘੜੀਸ ਕੇ ਕੁੱਟਿਆ ਹੋਵੇ? ਅੱਜ ਇਹ ਸਮਾਜ ਦੇਖੂਗਾ।
ਤੈਨੂੰ ਪਤਾ ਮੈਂ ਇਸੇ ਕੱਪੜਿਆਂ 'ਚ ਵਾਪਸ ਹੋਣਾ ਉਧਰੋਂ।
ਅੱਜ ਇਹ ਸਮਾਜ ਦੇਖੂਗਾ।
ਮੇਰੇ ਕੋਲ ਕੱਪੜੇ ਨਹੀਂ ਹੈਗੇ, ਜੇ ਮੇਰੇ ਕੱਪੜੇ ਗਿੱਲੇ ਹੋ ਗਏ ਹਿਸਾਬ ਵਾਲੀ। ਸ਼ੀ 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 ਸ਼ੀਓ।
ਕੋਈ ਹਿਸਾਬ ਲਾਉਣਾ? ਕੀ ਹਿਸਾਬ ਲਾਉਣਾ? ਉਹ ਕਹਦੇ ਤੂੰ ਵੀ ਚਾਵਲ ਵਾਲੀ ਬਾਂਹ ਛੱਡ। ਤੂੰ ਵੀ ਬਾਂਹ ਛੱਡ ਕੈਟਾਗਰੀ ਦਾ ਤਾਂ ਨਹੀਂ? ਰੁਪਿੰਦਰ, ਮੈਂ ਕੁੱਟ ਦੇਣਾ ਫੜ ਕੇ, ਬਾਅਦ ਚ ਨਾ ਕਹੀਂ ਮੈਨੂੰ ਗੁੱਸਾ ਚੜੀ ਜਾਂਦਾ ਹੁਣ। ਐਵੇਂ ਇਰੀਟੇਟ ਕਰੀ ਜਾਂਦਾ।
ਲਓ ਵੀ ਸੱਜਣੋ, ਅੱਜ ਦਾ ਵਲੌਗ ਇੱਥੇ ਕਰਦੇ ਆਂ ਖਤਮ। ਆਪਾਂ ਜਾ ਰਹੇ ਹਾਂ ਹੁਣ ਮੌਂਟਰੀਅਲ। ਬਾਕੀ ਵਲੌਗ ਅੱਗੇ ਦੀ ਅੱਗੇ ਆਉਂਦਾ ਰਹੂਗਾ। ਜੇ ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। Okay, bye.